ਅੱਜ ਅਸੀਂ ਘਰ। ਚਲੋ ਜੀ, ਅੱਜ ਦਾ ਬਲੌਗ ਸ਼ੁਰੂ ਆ। ਨਬੂ ਦੇਖਦੇ ਆ ਨਬੂ ਕੀ ਕਰਦੀ ਆ। ਨਬੂ ਕਹਿੰਦੀ ਮੈਂ ਜਾਣਾ ਚੁੰਨੀਆਂ ਲੈਣ ਤੇਰੇ ਨਾਲ ਆਲੂ ਵਾਲਾ।
ਮੇਰੇ ਪਿੱਛੇ ਗਾਹ ਪਾ ਰਹੀ ਹੈ।
ਨੀਤੂ ਕੀ ਕਰ ਰਹੀ ਆ?
ਮੈਂ ਸਬਜ਼ੀ ਦੀ ਤਿਆਰੀ ਸ਼ਾਮ ਦੀ।
ਧੁੱਪ ਬਹੁਤ ਆ ਹਲੇ ਤੜਕਾ।
ਹਾਂਜੀ ਹਾਂ, ਹਜੇ ਤਾਂ ਤੜਕਾ ਲੱਗਣਾ ਨਹੀਂ ਹੈਗਾ।
ਉਹ ਪਾਣੀ ਚ ਭਿਉਂਤਾ ਤੀ ਆਹ।
ਹਾਂਜੀ,
ਕਿਆ ਚੀਜ਼ ਆ?
ਮੇਰੇ ਚ ਆਹ।
ਇਹ ਪਾਣੀ 'ਚ ਮੀਂਹ 'ਚ ਭਿਓਤਾ ਸੀ, ਮੀਂਹ ਆ ਗਿਆ ਸੀ।
ਆਹੋ।
ਨਾ ਟੇਢਾ ਹੋ ਗਿਆ, ਨਮੀ ਤਾਂ ਪਿਆ ਵੀ ਨਹੀਂ ਹੈਗਾ। ਆਹਾ ਚੱਕ ਤੇ ਭੈਣੇ ਆਹ।
ਇਹ ਮੈਂ ਹੁਣ ਚੱਕਦੀ ਹਾਂ ਜੀ, ਸਵੇਰੇ ਧੁੱਪ ਆ ਗਈ ਸੀ।
ਬਹਾਨੇ ਇੰਨੇ ਨੇ ਨਾ ਤੇਰੇ ਕੋਲ,
ਨਹੀਂ, ਸਵੇਰੇ ਧੁੱਪ ਕਾਫੀ ਆ। ਇਹ ਮੇਰਾ
ਸਾਰੇ ਪੰਜਾਬ ਭਰੇ ਬਹਾਨੇ ਨੇ। ਅੱਜ ਅਸੀਂ ਚੁੰਨੀਆਂ ਲੈ ਕੇ ਆਉਣੀਆਂ ਨੇ
ਉਹ ਪਤਾ ਕੀ ਗੱਲ, ਹਾਂ ਜਾ ਕੇ ਲਿਆਏ ਤਾਂ ਮੈਂ ਦੇਖਦੀ ਹਾਂ, ਮੈਂ ਵੀ ਕੱਟ ਕੇ ਜਾਣੀ ਆ ਪਤਾ।
ਕੋਟਨ ਦੀਆਂ।
ਉਹ ਨਾ ਸਵੇਰੇ ਧੁੱਪ ਆ ਗਈ ਸੀ ਸਵੇਰੇ, ਅੱਜ ਉਹ ਬਹੁਤ ਦੁਖੀ ਆ ਨਾ ਜੀ,
ਬਾਅਦ 'ਚ
ਇਹਦੇ ਵੀ ਕਿਲੋ 1 ਲੀਟਰ ਰੰਗ ਲਿਆ ਕੇ ਕਰਦਾ ਰਿਹਾ ਤੇ
ਬਹੁਤ
ਕਿਹੜਾ ਲਾਲ
ਲਾਲ।
ਲਾਲ ਸੋਹਣਾ ਲੱਗੂਗਾ, ਜਲੂਸ ਨਹੀਂ ਕੱਢਣਾ।
ਆਹ ਆ ਗਈ ਨਬੂ। ਨਬੂ ਕਿੱਥੇ ਜਾਣਾ? ਉਹ ਕੱਲ ਵੀ ਉਹ ਕਰਿਆ ਸੀ ਇਹਦਾ।
ਹੂੰ।
ਤੂੰ ਐ ਕਰੀ,
ਹਾਂ।
ਮੈਂ ਉਹ ਕਰੂੰਗੀ, ਤੂੰ ਵੀਡੀਓ ਬਣਾ ਲਈ ਜਦ। ਹਲੇ ਤਾਂ ਧੁੱਪਾ ਬਹੁਤ ਆ, ਚੁੱਲ੍ਹੇ ਤੇ ਬਹੁਤ ਜ਼ਿਆਦਾ
ਮੈਂ ਜਦ ਤੱਕ ਨਾ ਬਸ ਆਹ ਗੱਠੇ ਗੁੱਠੇ ਕਰਕੇ ਉਹ ਧੋ ਕੇ ਰੱਖ
ਪਰ ਤੜਕਾ ਲਾਉਣਾ ਬਸ। ਛੋਲੇ ਤਾਂ ਉਬਾਲੇ ਪਏ ਨੇ। ਨੀ ਤੂੰ ਉਹ ਚੱਕ
ਆਂਟੀ ਆਲੂ ਨੂੰ ਵੀ ਉਬਾਲ ਲਈਏ ਕਿ ਨਹੀਂ?
ਕਿਹਨੂੰ ਨਾ ਗੁਰਵਿੰਦਰ ਕਹਿੰਦਾ ਵਧੀਆ ਨੀ ਲੱਗਦੇ। ਦੋ ਕੁ ਪਾਉਣੇ ਨੇ ਆਪਾਂ, ਕਿਹੜਾ ਬਾਹਲੇ ਪਾਉਣੇ ਨੇ। ਕੀ ਚੀਜ਼ ਆ?
ਆਂਟੀ।
ਸਬਜ਼ੀ ਹੋ ਗਈ ਤਿਆਰ ਹੈ।
ਆਂਟੀ, ਹੁਣ ਦੇਖੋ ਆਪਾਂ ਚਾਹੁੰਦੇ ਆ ਗਰਮੀ ਹੁਣ ਜਦ ਇੰਨੀ ਜ਼ਿਆਦਾ ਗਰਮੀ।
ਹਾਂਜੀ। ਆ ਲੋ ਵੀ ਆ, ਦੇਖੋ ਕਿੰਨਾ ਸੋਹਣਾ ਹੋ ਗਿਆ
ਆਂਟੀ, ਹੁਣ ਦੇਖੋ ਜੇ ਇੰਨੀ ਜ਼ਿਆਦਾ ਗਰਮੀ ਆ ਗਈ ਫਿਰ ਆਪਾਂ ਕਵਾਂਗੇ ਵੀ ਠੰਡ ਆ ਜੇ ਠੰਡ ਇੰਨੀ ਜ਼ਿਆਦਾ ਹੋ ਜੇ ਫਿਰ ਕਹਿੰਦੇ ਧੁੱਪ ਨਿਕਲ ਆਈ।
ਫਲੀਆਂ। ਹੂੰ ਹੂੰ ਸ਼ਿਮਲਾ ਮਿਰਚ ਹੋ ਗਈ,
ਆਪਣਾ ਇਹ ਕੰਮ ਨਹੀਂ ਰੁਕਦਾ।
ਚੱਪਣ ਕੱਦੂ ਹੋ ਗਏ, ਭਰਿੰਡੀਆਂ ਹੋ ਗਈਆਂ, ਮਿਰਚਾਂ ਹੋ ਗਈਆਂ, ਟਮਾਟਰ। ਦਰਸ਼ਨ ਉਹਨਾਂ ਨੇ ਵੱਢ ਲਈ ਅੱਜ ਕਣਕ।
ਉਹ ਤਾਂ ਮਾਰੂਗਾ ਹੀ। ਹਾਂ, ਉਹ ਤਾਂ ਮਾਰੂਗਾ ਹੀ। ਹਾਂ, ਲੈ ਅੰਗੂ ਨੇ ਕੜਾ ਮਾਰਿਆ ਉਹਦੇ ਮੂੰਹ ਤੇ।
ਅੰਗਦ,
ਹਾਂ।
ਉਹਦੇ ਅੰਗਦ ਨੂੰ ਦਿਖਾਇਓ।
ਓਏ ਅੰਗਦ, ਅੰਗਦ।
ਆਂਟੀ ਨੂੰ ਦਿਖਾ ਦੇ।
ਚੀਚੀ ਕਰੀ ਚੀਚੀ।
ਆਂਟੀ ਨੂੰ ਦਿਖਾ ਦੇ।
ਆਲੂ।
ਆ ਚੌਕ ਤੇ ਮੈਂ ਦੇ।
ਕਾਹ ਚ ਪਾਏਂਗੇ ਉਹ?
ਥੈਲੀ ਚ ਪਾ ਦਾਂਗੇ।
ਠੀਕ ਨੇ, ਇੰਨੇ ਬਰੀਕ ਤਾਂ ਹੈ ਨਹੀਂ।
ਆਂਟੀ, ਆ ਦੇਖੋ ਅੰਗਦ।
ਹੈਲੋ।
ਵਧਾਈਆਂ ਆਂਟੀ ਤੁਹਾਨੂੰ ਬਈ।
ਤੈਨੂੰ ਵੀ।
ਚੱਲ ਵਧੀਆ।
ਅੱਜ ਕੱਲ ਗਰਮੀ ਇੰਨੀ ਆ। ਆਲੂ ਛਿੱਲ ਲੈ। ਆ ਰਹੀ ਆਪਣੇ ਪਿਆਜ਼ ਤੇ ਉਹ ਰਿਹਾ ਪਿਆਜ਼ ਦਾ ਕੂੜਾ।
ਉਹ ਤੇਰੇ ਦਾਦੂ ਦੇਖ ਜਾ ਕੇ ਉੱਪਰ ਕੀ ਕਰ ਰਹੇ ਨੇ, ਜਾਂ ਭੱਜ ਕੇ ਦੇਖਿਆ।
ਉੱਪਰ ਕਿੱਥੇ?
ਉੱਪਰ ਕੋਠੇ ਤੇ।
ਆਪਾਂ ਦੇਖ ਕੇ ਕਹਿੰਦੇ ਆ ਦਾਦੂ ਮੇਰਾ ਉੱਪਰ ਕੀ ਕਰ ਰਹੇ ਨੇ। ਉਹ ਉੱਪਰ ਨੇ। ਉਹ ਤਾਂ ਹਜੇ ਹੋਰ ਵੀ ਉੱਪਰ ਤੋਂ ਉੱਪਰ ਨੇ। ਆ ਦੇਖੋ, ਉਗ ਰਹੇ ਨੇ। ਆ ਦੇਖੋ, ਆ ਦੇਖੋ ਕਿੰਨਾ ਸੋਹਣਾ। ਇਹ ਤਰੀਕਾ ਠੀਕ ਹੈ ਨਾ ਦਾਦੂ?
ਹੈ।
ਇਹ ਤਰੀਕਾ ਠੀਕ ਆ ਓਏ।
ਯੈਸ।
ਉਹ ਦੇਖੋ ਸਪਰੇ ਉਹ ਦਿੰਦੀ ਆ। ਆ ਦੇਖੋ ਕਿੰਨਾ ਸੋਹਣਾ ਜਿਹਾ ਵਿਊ ਆ ਰਿਹਾ। ਉਹ ਦੇਖੋ ਉਹ।
ਇੱਕ ਵੀ ਧੋਤਾ ਗਿਆ। ਹੁਣ ਕਿਹਨੂੰ ਧੋਈਏ?
ਸਾਡਾ ਗਲਾ ਜਿਹਾ ਖਰਾਬ ਹੋ ਗਿਆ ਨਾ।
ਜਾ।
ਹੈ? ਲੱਗਦਾ ਕੰਮ ਸੌਖਾ ਪਰ ਹੈਗਾ ਔਖਾ, ਹਨਾ?
ਹੂੰ ਹੂੰ, ਤੇ ਬਿਜਲੀ ਵੀ ਤਾਂ ਆਉਂਦੀ ਆ।
ਉਹ ਰਹੇ ਉੱਥੇ ਜਿਹੜੇ ਹੁੰਦੇ ਨੇ ਸੋਲਰ ਪੈਨਲਸ, ਉਹਨਾਂ ਨੂੰ ਦਾਦੂ ਧੋ ਰਹੇ ਸੀਗੇ। ਚਲੋ ਹੁਣ ਆਪਾਂ ਚੱਲਦੇ ਹਾਂ ਨੀਚੇ।
ਜੀ ਕਾਲਸ ਨਾਲ ਭਰੀ ਪਈ ਹੈ ਕੁੜੀ ਦੀ।
ਕੁੱਤਾ ਕੁੱਤਾ ਕਰਦਾ ਨਹੀਂ ਉਹ ਪਰੇ ਸੀ।
ਬੈਕਵਰਡ ਵੀ ਹੋ ਸਕਦਾ ਪਰ ਮੇਰੇ ਤੋਂ।
ਪੂਪੂ ਦੇਖ ਲਾ।
ਬਸ ਮੈਂ ਤੈਨੂੰ ਇੰਨਾ ਕੁ ਕਹਿਤਾ, ਤੇਰੇ ਸੱਟ ਵੱਜੂਗੀ।
ਛੋਟੇ ਨਾਲ ਥੋੜੀ ਚੁੰਨੀ ਆ।
ਆ ਪੂਪੂ, ਪੂਪੂ,
ਆਊਚ।
ਲੋਕ ਪਤੀਲਾ ਰੱਖ ਦੇ ਕਾਲਾ ਪਿਆ।
ਉੱਥੇ ਪਾਣੀ ਪੂਣੀ ਪਾਉਣੀ ਵੀ ਨਹੀਂ ਇੱਧਰ।
ਨਾ, ਹੁਣ ਨਹੀਂ ਪਾਇਆ ਦੋ ਤਿੰਨ।
ਗੁੱਸ ਖਾ।
ਅੱਛਾ, ਮੈਂ ਸੁਣਿਆ ਹੀ ਨਹੀਂ। ਛੁੱਟੀ ਆ।
ਹਾਂ, ਹੁਣ ਠੀਕ ਹੈ।
ਹੈਲੋ। ਇੱਕ ਤੋਂ ਹੀ ਖੈੜਾ।
ਨਾ ਹੁਣ ਵਧੀਆ ਹਟੀ ਹੋਈ ਤੀ ਆਂਟੀ ਫੋਨਾਂ ਤੇ, ਇਹਨੂੰ ਦਿਆ ਨਾ ਕਰੋ।
ਮੈਂ ਤਾਂ ਆਪ ਕਹਿੰਦਾ
ਅੰਦਰੋਂ ਤੱਕ ਕੇ ਲੈ ਕੇ ਆਈ ਆ ਇਹਨੂੰ, ਉਹੀ ਹਟਾ ਇਹਨੂੰ।
ਨਾ ਫੜਾਇਆ ਨਾ ਕਰੋ। ਦਰਸ਼ਨ ਦਾ ਸੁਭਾਅ ਕਹਿੰਦਾ ਤੇ ਕਹਿੰਦਾ ਮੈਂ ਆਂਟੀ ਉਹਨਾਂ ਨੂੰ ਕਹੂੰਗਾ ਵੀ ਉਹ ਫੋਨ ਨਾ ਸਾਈਡ ਤੇ ਰੱਖਿਆ ਕਰੋ, ਸਾਹਮਣੇ ਨਾ ਰੱਖਿਆ ਕਰੋ। ਆ ਫਿਰ ਬਿਸਕੁਟ ਆਹ ਖਾ ਚੱਲ ਜਾ ਬੈਗ ਚੱਕ ਕੇ ਲਿਆ ਉਰੇ ਤੇ
ਲਾ ਲਿਆ ਤੜਕਾ ਜੀ।
ਮੈਂ
ਮੈਂ ਮਾਰਨੀ ਆ ਤੇਰੇ
ਪੜਨਾ ਨਹੀਂ।
ਨਹੀਂ ਜਾਣਾ।
ਚਪੇੜ। ਜਾਵਾਂ ਫਿਰ।
ਇਹਦੇ ਕੁੱਟ ਪਊਗੀ ਬਸ।
ਪੜਨਾ ਪੜਨਾ ਨਹੀਂ ਹੈਗਾ, ਪੜਨਾ ਨਹੀਂ ਹੈਗਾ।
ਮੈਂ ਨਹੀਂ।
ਇਹਦੇ ਟੈਸਟ 'ਚ ਪੁੱਛ ਲੈ ਕਿੰਨੇ ਨੰਬਰ ਆਏ ਨੇ।
ਜ਼ੀਰੋ।
ਪੱਕਾ।
15 ਚੋਂ 7.5 ਆਏ ਨੇ।
ਫਿਰ ਅੱਧ ਤੋਂ ਉੱਪਰ ਨੇ। ਵੈਰੀ ਗੁੱਡ ਪੂਪੂ, ਅੱਧ ਆ ਗਏ।
YouTube ਤੇ ਚਾੜੀ,
ਚਾੜੂਗੀ
YouTube ਤੇ ਚਾੜੀ ਇਹ।
ਨਾ।
ਅੱਧ ਤੋਂ ਉੱਪਰ ਹੋ ਗਏ, 7.5 15।
ਜਮਾ ਵਧੀਆ ਨੰਬਰ ਨਹੀਂ ਲੈ ਕੇ ਆਈ।
ਨਾ ਵੀ ਵਧੀਆ ਨੇ।
ਨਲਾਇਕ।
ਜਿਹਨੂੰ ਪਹਿਲਾ ਚੈਪਟਰ ਨਹੀਂ ਮੈਥ ਦਾ ਆਇਆ, ਉਹਨੂੰ ਕੀ ਆਊਗਾ ਸਵਾਹ?
ਉਹ ਅਜੇ ਤਾਂ ਸਾਲ ਪਿਆ।
ਯਾਰ ਉਰੇ ਤਾਂ ਸਾਰਾ ਕਰ ਗਈ ਤੀ ਇਹ।
ਆਹੀ ਕਰਦੇ ਕਰਦੇ ਲੰਘ ਜਾਣਾ ਸਾਲ ਵੀ। ਪਿਛਲੀ ਵਾਰ ਵੀ ਆਹੀ ਕੁਝ ਹੋਇਆ।
ਵੀ ਦੇ ਪੂਪੂ ਦੇ ਨੰਬਰ ਵਧੀਆ ਤੀ ਨਾ।
ਲੈ ਉਹ ਕੀ ਵਧੀਆ ਤੇ ਜਦ ਕੋਈ ਪੋਜੀਸ਼ਨ ਹੀ ਨਾ ਹੋਵੇ।
ਲੈ।
ਆ ਸੂਈ ਗੋੜ ਦਾ ਇੱਥੇ।
ਹਾਂ ਹਾਂ, ਇੱਥੇ ਨੂੰ ਨਾ,
ਕਰਦੇ।
ਓਏ
ਇੱਥੇ ਨੂੰ ਕੱਢ, ਇੱਥੇ ਨੂੰ, ਇੱਥੇ ਨੂੰ।
ਕੱਟਦੀ ਹੋ।
ਉਹ ਦੇਖੀ ਪਾੜਨ ਲੱਗੀ ਹੋਈ ਆ ਉਹਨੂੰ।
ਨਹੀਂ, ਉਰੇ ਤਾਂ ਉਹ ਸਾਰਾ ਕਰਕੇ ਗਈ। ਉਹ ਦੇ ਭਾਬੀ,
ਮਾਰ ਮਾਰ ਮਾਰ।
ਉਹ ਕਰਤਾ ਉਹ ਚੱਕ।
ਉਹ ਚੱਕ। ਇਹ YouTube ਤੇ ਪਾਈਆਂ ਵੀ ਮਾਰਦੀ ਹੈ।
ਇਹ ਤਾਂ ਜ਼ਰੂਰ ਪਾਊਗੀ ਵੀਡੀਓ।
ਮੈਨੂੰ ਤੂੰ ਬੁਲਾਈ, ਮੈਨੂੰ ਤੰਗ ਕਰਨ ਲੱਗੀ, ਮੈਨੂੰ ਪਹਿਲਾਂ ਹੀ ਬੁਖਾਰ ਚੜਿਆ ਫਿਰ।
ਹੇ
ਉਹ ਚੱਲ ਓਏ।
ਸੂਰਜ ਡਾਊਨ ਹੋਇਆ ਪਿਆ ਹਨਾ।
ਚਲੋ।
ਕਦੋਂ ਜਾਏਂਗੇ ਤੁਸੀਂ? ਬਸ ਇਹ ਸਵਾਲ ਹੈ ਇਹਦੇ ਕੋਲ, ਉਧਰ ਜਵਾਬ ਆ ਉਹ।
ਕਿੱਥੇ ਜਾਣਾ? ਕਿੱਥੇ ਜਾਣਾ?
ਆਲੂ।
ਆਲੋਵਾਲ ਕੀ ਆ?
ਕਿਉਂ?
ਇਹਦਾ ਕੋਈ ਕੰਮ ਨਹੀਂ ਉੱਥੇ, ਨਾ ਇਹਨੇ ਕੁਝ ਲੈਣਾ ਲੈਣਾ ਉਧਰ ਆ, ਇਹਦਾ ਕੋਈ ਕੰਮ ਨਹੀਂ।
ਉਹਨਾਂ ਰਮਨ ਨੇ ਚੁੰਨੀਆਂ ਮੰਗਾਈਆਂ ਨੇ, ਕਹਿੰਦੀ ਅੱਗ ਵਾਲ ਦੇਖ ਲਈ ਨਹੀਂ ਹੋਣਗੇ।
ਹਾਂਜੀ ਦੇ ਵੀਰੇ, ਓਕੇ ਵੀਰੇ,
ਪੜ੍ਹਨ ਨੂੰ ਕਹਿੰਦੀ ਮੈਂ ਤਾਂ ਉਰੇ ਜਾਣਾ ਨਹੀਂ, ਮੈਂ ਆਪਣੇ ਘਰੇ ਪੜ੍ਹਨਾ, ਨੀਤੂ ਕੋਲ ਪੜ੍ਹਨਾ ਨਹੀਂ। ਇਹਨੂੰ ਪੜ੍ਹਨਾ ਹੀ ਨਹੀਂ ਉਰੇ।
ਪੂਪੂ
ਕਹਿੰਦੀ ਮੇਰਾ ਦਾਦੂ ਪਾੜੂਗਾ।
ਮੈਂ ਨਹੀਂ ਬਾਹਰ ਹੈਗੀ।
ਆਏ ਪੂਪੂ,
ਜਦ ਉਰੇ ਪੜ੍ਹਨ ਨੂੰ ਤਾਂ ਆਉਂਦੀ ਨਹੀਂ, ਉਰੇ ਵੜਨ ਦੀ ਲੋੜ ਨਹੀਂ ਇਹਨੂੰ।
ਠੀਕ ਹੈ।
ਪੂਪੂ ਪੜ੍ਹ ਲਿਆ ਕਰ ਭਾਈ।
ਦਾਦੂ ਘਰੇ ਪੜਦਾ ਤਾਂ ਹੈਗਾ।
ਘਰੇ ਤਾਂ ਬਹੁਤ PhD ਕਰੇਗੀ ਘਰੇ ਪੜ੍ਹ ਕੇ।
ਤੂੰ ਪੜ੍ਹ ਲੈ ਪੁੱਤ।
ਇਹ ਵੀਡੀਓ ਮੈਨੂੰ ਸੈਂਡ ਕਰੀ ਤੇ ਨਵਜੋਤ ਮੈਮ ਨੂੰ ਸੈਂਡ ਕਰ।
ਉਹ ਹਾਂ। ਲੋ ਜੀ, ਇੱਧਰ ਬੀਬੀ ਨੂੰ ਰੋਟੀ ਦੇਤੀ, ਮੰਮਾ ਨੇ ਵੀ ਖਾ ਲਈ।
ਅੱਜ ਸਵੇਰੇ ਬਾਹਰ ਸਲਾਹ ਨਹੀਂ ਰਹੀ।
ਕਿਵੇਂ ਦੀ ਸੀ ਦਾਲ ਅੱਜ? ਪਾਣੀ ਲੈ ਕੇ ਆਵਾਂ?
12 ਵਜੇ ਹਰਵੀਰ ਦਾ ਫੋਨ ਲੈ, ਪਤਾ ਨਹੀਂ
ਠੀਕ ਹੈ। ਨਬੂ ਵੀ ਅੱਜ ਇੱਧਰ ਹੀ ਖਾ ਰਹੀ ਹੈ ਰੋਟੀ। ਰੋਟੀ ਪਾ ਬੀਬੀ ਰੱਖਤੀ ਮੈंने ਤੁਹਾਡੀ।
ਕਹਿੰਦਾ ਕਰਨੀ।
ਦਾਲ ਸਾਡੀ ਬਹੁਤ ਸੋਹਣੀ ਬਣੀ ਹੈ ਅੱਜ, ਬਹੁਤ ਟੇਸਟੀ ਹੈ। ਦੇਖੋ, ਬਹੁਤ ਸੋਹਣੀ ਲੱਗ ਰਹੀ ਹੈ। ਉੱਧਰ ਅਮਨ ਬੈਠੀ ਆ। ਬਸ ਇੱਧਰ ਮੈਂ ਘੜੇ ਚੋਂ ਪਾਣੀ ਦੇਤਾ ਪਾਪਾ ਨੂੰ, ਬਸ ਥੋੜਾ ਜਿਹਾ ਰਹਿ ਗਿਆ, ਹੁਣ ਇਹ 'ਚ ਹੋਰ ਪਾਉਂਗੀ। ਇੱਧਰ ਮੈਂ ਆਪਣੀ ਦਾਲ ਪਾਈ ਹੋਈ ਹੈ। ਚਲੋ ਜੀ, ਬਸ ਮੈਂ ਵੀ ਹੁਣ ਰੋਟੀ ਖਾਣੇ, ਸਭ ਨੇ ਖਾ ਲਈ। ਭਾਂਡੇ ਚੱਕ ਕੇ ਫਿਰ ਖਾਂਦੇ ਹਾਂ ਰੋਟੀ।
ਰਾਤ ਨੂੰ ਉਹ ਮਿਲੀ ਨਹੀਂ ਹੈਗੀ।
ਆ ਲਓ ਜੀ। ਚਲੋ ਜੀ, ਆਪਾਂ ਕਰਦੇ ਆਪਣੀ ਵੀਡੀਓ ਨੂੰ ਇੱਥੇ ਹੀ ਐਂਡ। ਹੋਪ ਸੋ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ।